ਕਾਇਮ ਕਰ ਦਿੰਦੇ ਹੋ। ਕਿੰਨਾ ਦਾਨ ਲੋਕੀ ਕਰਦੇ ਨੇ ਤੇ ਕਿਆ ਇੱਕ ਫਿਰ ਉਹਦੀ ਫੋਟੋ ਖਿੱਚ ਕੇ ਫਿਰ ਉਹਨੂੰ ਵਾਇਰਲ ਕਰਦੇ ਹਾਂ ਅਸੀਂ ਫੇਸਬੁੱਕ ਤੇ, WhatsApp ਤੇ। ਕਿਉਂ? ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਚੰਗਾ ਕੰਮ ਕਰਮ ਕਰਦੇ ਹਾਂ। ਤੁਸੀਂ ਸਾਨੂੰ ਦੇਖ ਕੇ ਚੰਗਾ ਕਰਮ ਕਰੋ। ਤੁਸੀਂ ਚੰਗਾ ਕਰਮ ਕਰਨ ਗਏ ਸੀ ਜਾਂ ਉਹਦੀ ਪੱਤ ਲਾਹਣ ਗਏ ਸੀ ਘਰ ਜਾ ਕੇ? ਇੰਨਾ ਤੁਹਾਨੂੰ ਘਰ ਬੈਠੇ ਸ਼ਰਮਿੰਦਗੀ ਮਹਿਸੂਸ ਨਹੀਂ ਹੋਵੇਗੀ ਜਿਨ੍ਹਾਂ ਨੂੰ ਤੁਹਾਡੇ ਕੋਲੋਂ ਦਾਨ ਕਰਦੇ ਹੱਥ ਮੰਗਦੇ ਹਾਂ। ਸਤਿਗੁਰ ਪਾਤਸ਼ਾਹ ਜੀ ਕੋਲ ਅਸੀਂ ਦਾਨ ਮੰਗਦੇ ਹਾਂ, ਹੱਥ ਐਵੇਂ ਅੱਡਦੇ ਹਾਂ ਗੁਰੂ ਪਾਤਸ਼ਾਹ ਜੀ ਕੋਲ, ਤੇ ਅਸੀਂ ਦਾਤਾ ਹੋ ਗਏ ਅੱਜ। ਉਹਦੀਆਂ ਦਾਤਾਂ ਨੂੰ ਉਹਦੇ ਬੰਦਿਆਂ ਨੂੰ ਦੇਣ ਜਾ ਰਹੇ ਹਾਂ ਤੇ ਉਹਨਾਂ ਨੂੰ ਹਿਸਾਏ ਸਮਝ ਕੇ ਤੇ ਆਪ ਦਾਤਾ ਬਣ ਗਏ। ਉਹ ਭਾਗਾਂ ਵਾਲਿਓ, ਸੇਵਾ ਕਰਨੀ ਸੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪੁੱਛਦੇ ਤੁਸੀਂ ਵੀ ਅਸਲੀ ਸੇਵਾ ਹੁੰਦੀ ਕੀ ਹੈ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਸੇਵਾ ਕਰਦੇ ਸੀ ਤੇ ਲੋਕਾਂ ਨੂੰ ਪਤਾ ਨਹੀਂ ਲੱਗਦਾ ਸੀ ਵੀ ਕਦੋਂ ਕਿੱਥੋਂ ਕੀ ਆ ਗਿਆ। ਉਹਨਾਂ ਦੀ ਪਰਜਾ ਦੇ ਵਿੱਚ ਕੀ, ਆਪ ਪਰਜਾ ਦੇ ਵਿੱਚ ਘੁੰਮਦੇ ਸੀ। ਕਦੇ ਮੂੰਹ ਬੰਨ੍ਹ ਕੇ ਆ ਜਾਣਾ, ਕਦੇ ਲੋਈ ਲੈ ਕੇ ਆ ਜਾਣਾ, ਕਦੇ ਰੂਪ ਚੇਂਜ ਕਰਕੇ ਆ ਜਾਣਾ, ਕਦੇ ਭਿਖਾਰੀ ਬਣ ਕੇ ਆ ਜਾਣਾ, ਕਦੇ ਸਾਧੂ ਬਣ ਕੇ ਆ ਜਾਣਾ। ਆਪਣੀ ਪਰਜਾ ਦੇ ਵਿੱਚ ਵਿਚਰਨਾ, ਜਾਣਨਾ ਵੀ ਮੇਰੀ ਪਰਜਾ ਮੇਰੇ ਬਾਰੇ ਕੀ ਕਹਿ ਰਹੀ ਹੈ, ਮੇਰੇ ਬਾਰੇ ਉਹਨਾਂ ਦਾ ਕੀ ਰਵੱਈਆ ਹੈ। ਭਾਗਾਂ ਵਾਲੇ, ਜ਼ਿੰਦਗੀ ਤੁਸੀਂ ਨਾ ਰੱਬ ਦਾ ਨਾਮ ਲੈ ਕੇ ਜਿਉਂਦੇ ਹੋ, ਜ਼ਿੰਦਗੀ ਤੁਸੀਂ ਜਿਉਂਦੇ ਹੋ ਵੀ ਰੱਬ ਨੇ ਸਾਨੂੰ ਸਿੱਖੀ ਸਰੂਪ ਦਿੱਤਾ ਹੈ, ਗਿਆਨ ਦਿੱਤਾ ਹੈ, ਸਾਨੂੰ ਇਹ ਕੁਝ ਦਿੱਤਾ ਹੈ। ਭਾਵੇਂ ਤੁਸੀਂ ਜੱਜ ਹੋ, ਭਾਵੇਂ ਤੁਸੀਂ ਵਕੀਲ ਹੋ, ਭਾਵੇਂ ਤੁਸੀਂ ਕਿਸਾਨ ਹੋ, ਭਾਵੇਂ ਤੁਸੀਂ ਏਅਰ ਫੋਰਸ ਦੇ ਵਿੱਚ ਹੋ, ਤਾਂ ਭਾਵੇਂ ਤੁਸੀਂ ਪੁਲਿਸ ਦੇ ਵਿੱਚੋਂ, ਕਿਸੇ ਵੀ ਵਿਭਾਗ ਦੇ ਵਿੱਚੋਂ ਤੁਸੀਂ, ਪਰ ਤੁਸੀਂ ਇਹ ਕਿਉਂ ਭੁੱਲ ਜਾਂਦੇ ਹੋ ਕਿ ਤੁਹਾਡਾ